Channel math with tricks ਤੇ। ਤੇ ਦੋਸਤੋ, ਆਪਾਂ ਲਾਈਵ ਹੋ ਚੱਲੇ ਹਾਂ ਤੇ ਜਿਹੜਾ ਈਟੀਟੀ ਤੇਈ ਚੌਂਹਠ ਭਰਤੀ ਸੰਬੰਧੀ ਜਿਹੜੀ ਅਪਡੇਟ ਅੱਜ ਦੀ ਹੈਗੀ ਹੈ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਇੱਕ ਵਾਰ ਸਾਰੇ ਸਾਥੀ ਜੋ ਲਾਈਵ ਨੇ, ਇੱਕ ਵਾਰ ਮੈਸੇਜ ਕਰਕੇ ਜ਼ਰੂਰ ਦੱਸ ਦਿਓ ਵੀ ਸਾਊਂਡ ਸਹੀ ਆ ਰਹੀ ਹੈ। ਜੇ ਸਾਊਂਡ ਸਹੀ ਆ ਰਹੀ ਹੈ ਤਾਂ ਆਪਾਂ ਜਿਹੜੀ ਅੱਗੇ ਗੱਲਬਾਤ ਸ਼ੁਰੂ ਕਰੀਏ। ਹਾਂਜੀ, ਆ ਰਹੀ ਹੈ ਜੀ ਸਾਊਂਡ? ਸਾਥੀ ਜੋ ਲਾਈਵ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਇੱਕ ਵਾਰ। ਕਈ ਵਾਰ ਫਿਰ ਸਾਊਂਡ ਨਹੀਂ ਆਉਂਦੀ ਤੇ ਆਪਣੀ ਗੱਲਬਾਤ ਦਾ ਕੋਈ ਫਾਇਦਾ ਨਹੀਂ ਹੈ ਜੇ ਤੁਹਾਡੇ ਤੱਕ ਆਵਾਜ਼ ਹੀ ਨਾ ਪਹੁੰਚੇ ਤਾਂ। ਹਾਂਜੀ ਸਾਥੀਓ, ਜੋ ਸਾਥੀ ਲਾਈਵ ਨੇ, ਕਮੈਂਟ ਜ਼ਰੂਰ ਕਰੋ। ਅਜੇ ਤੱਕ ਕਮੈਂਟ ਨਹੀਂ ਆਇਆ ਕਿਸੇ ਸਾਥੀ ਦਾ ਤੇ ਫਿਰ ਆਪਾਂ ਅੱਗੇ ਸਾਊਂਡ, ਕਿਉਂਕਿ ਕਲੀਅਰ ਕਈ ਵਾਰ ਪਤਾ ਨਹੀਂ ਲੱਗਦਾ। ਇੱਕ ਵਾਰ ਕਮੈਂਟ ਜ਼ਰੂਰ ਕਰੋ। ਹਾਂਜੀ, ਕਮੈਂਟ ਆਉਣ ਲੱਗੇ ਸਾਥੀਆਂ ਦੇ। ਗੁੱਡ ਈਵਨਿੰਗ ਸਰ, ਕਲੀਅਰ ਹੈ ਜੀ। ਸੋਮਨਾਥ, ਹਾਂਜੀ, ਧੰਨਵਾਦ। ਤਾਂ ਹਾਂਜੀ, ਵੌਇਸ ਕਲੀਅਰ ਹੈ ਜੀ, ਕਲੀਅਰ ਹੈ ਸਰ। ਓਕੇ ਜੀ, thank you ਸਾਰਿਆਂ ਦਾ। ਨਵਪ੍ਰੀਤ ਕੌਰ, ਰਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਸੋਮਨਾਥ, ਸਾਰਿਆਂ ਨੂੰ ਗੁੱਡ ਈਵਨਿੰਗ। ਜੋਵਨ ਗੇਮਿੰਗ, ਹਾਂਜੀ, ਸਾਥੀ ਜੁੜ ਚੁੱਕਿਆ ਹੈ। ਇੱਕ ਵਾਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੁੜ ਕੇ ਅੱਧੀ ਜਾਣਕਾਰੀ ਸਾਥੀਆਂ ਨੂੰ ਪਤਾ ਲੱਗਦੀ ਹੈ ਤੇ ਅੱਧੇ ਜਿਹੜੇ ਲੇਟ ਜੁੜਦੇ ਆ। ਤਾਂ ਹਾਂਜੀ ਸਾਥੀਓ, ਜਿਹੜਾ ਆਪਾਂ ਨੂੰ ਪਤਾ ਹੈ ਵੀ ਅੱਜ ਈਟੀਟੀ ਤੇਈ ਚੌਂਹਠ ਨੇ ਜਿਹੜਾ ਧਰਨਾ ਰੱਖਿਆ ਸੀਗਾ, ਜਿਹੜਾ ਮੋਹਾਲੀ ਪਹਿਲੇ ਇਕੱਠੇ ਹੋਏ ਗਏ ਜਿਹੜੇ ਅੰਬ ਸਾਹਿਬ ਗੁਰਦੁਆਰਾ 'ਚ, ਤੇ ਉੱਥੇ ਇਕੱਠੇ ਹੋਣ ਤੋਂ ਬਾਅਦ ਜਿਹੜਾ ਕੂਚ ਕੀਤਾ ਗਿਆ ਸਿੱਖਿਆ ਵਿਭਾਗ ਵੱਲ, ਤੇ ਉੱਥੇ ਜਾ ਕੇ ਜਿਹੜਾ ਪੱਕਾ ਧਰਨਾ ਦੇ ਦਿੱਤਾ ਗਿਆ। ਪੱਕੇ ਧਰਨੇ ਦਾ ਜਿਹੜਾ ਉੱਥੇ ਮੋਰਚਾ ਲਾ ਦਿੱਤਾ ਗਿਆ, ਦੋਨੋਂ ਗੇਟ ਜਿਹੜੇ ਬੰਦ ਕਰ ਦਿੱਤੇ ਗਏ ਨੇ ਤੇ ਆਪਣੀਆਂ ਮੰਗਾਂ ਜਿਹੜੀਆਂ ਗਵਰਨਮੈਂਟ ਦੇ ਸਾਹਮਣੇ ਰੱਖ ਦਿੱਤੀਆਂ ਗਈਆਂ ਨੇ ਵੀ ਪੱਚੀ ਜੁਲਾਈ ਤੋਂ ਸਾਡੀਆਂ ਲਿਸਟਾਂ ਆ ਚੁੱਕੀਆਂ ਨੇ ਤੇ ਉਸ ਤੋਂ ਬਾਅਦ ਹੁਣ ਤੱਕ ਜਿਹੜਾ ਸਾਡਾ ਸਟੇਸ਼ਨ ਚੁਆਇਸ ਦਾ ਕੋਈ ਵੀ ਪ੍ਰੋਸੈਸ ਨਹੀਂ ਚੱਲ ਰਿਹਾ। ਅਸੀਂ ਡਿਪਾਰਟਮੈਂਟ ਨਾਲ ਵੀ ਮੀਟਿੰਗਾਂ ਕਰ ਚੁੱਕੇ ਹਾਂ, ਮਾਨਯੋਗ ਸਿੱਖਿਆ ਮੰਤਰੀ ਨਾਲ ਵੀ ਮੀਟਿੰਗਾਂ ਕਰ ਚੁੱਕੇ ਹਾਂ, ਪਰ ਜਿਹੜਾ ਸਾਡਾ ਮਸਲਾ ਨਹੀਂ ਸੁਲਝਾਇਆ ਜਾ ਰਿਹਾ। ਤੇ ਸਵੇਰ ਤੋਂ ਜਿਹੜਾ ਧਰਨਾ ਉੱਥੇ ਬਰਕਰਾਰ ਏ। ਪਰ ਇੱਕ ਮੈਂ ਸਾਥੀਆਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਸਾਰੇ ਸਾਥੀ ਜੇ ਸਾਥ ਦਿਓਗੇ ਤਾਂ ਫੇਰ ਹੀ ਗੱਲ ਬਣਨੀ ਆ। ਅੱਜ ਦੀ ਗਿਣਤੀ ਦੀ ਗੱਲ ਕਰੀਏ ਤਾਂ ਦੋ ਸੌ ਢਾਈ ਸੌ ਦੇ ਸਮਥਿੰਗ ਹੀ ਗਿਣਤੀ ਹੋਏਗੀ। ਤੇ ਦੇਖੋ, ਤੁਸੀਂ ਸਾਰਿਆਂ ਨੂੰ ਪਤਾ ਵੀ ਜਿਹੜੀ ਲਿਸਟ ਹੈਗੀ ਹੈ ਉਹ ਦੋ ਹਜ਼ਾਰ ਇੱਕੀ ਸੌ ਕੈਂਡੀਡੇਟ ਦੀ ਜਿਹੜੀ ਆ ਚੁੱਕੀ ਹੈ।
ਤੇ ਜੇ ਤੁਸੀਂ ਸਾਥੀਓ ਉੱਥੇ ਪਹੁੰਚੋਗੇ ਤਾਂ ਹੀ ਜਾ ਕੇ ਜਿਹੜੀ ਤੁਹਾਡੀ ਗੱਲਬਾਤ ਬਣਨੀ ਹੈ, ਉੱਥੇ ਜ਼ਿਆਦਾ ਸਾਥੀ ਹੋਣਗੇ, ਜ਼ਿਆਦਾ ਪ੍ਰਭਾਵ ਪਊਗਾ ਤੇ ਜ਼ਿਆਦਾ ਜਲਦੀ ਕੰਮ ਹੋਏਗਾ। ਤਾਂ ਹੁਣ ਜਿਹੜੇ ਪੱਕੇ ਧਰਨੇ ਦਾ ਐਲਾਨ ਕਰ ਦਿੱਤਾ ਗਿਆ, ਧਰਨਾ ਉਨੀ ਦੇਰ ਚੱਲੇਗਾ ਜਿੰਨੀ ਦੇਰ ਜਿਹੜਾ ਕੋਈ ਡਿਪਾਰਟਮੈਂਟ ਸਟੇਸ਼ਨ ਚੁਆਇਸ ਨਹੀਂ ਕਰਵਾ ਲੈਂਦਾ ਜਾਂ joining ਲੈਟਰ ਦਾ ਜਿਹੜਾ ਪ੍ਰੋਸੈਸ ਨਹੀਂ ਹੋ ਜਾਂਦਾ। ਇਸ ਦੇ ਸੰਬੰਧੀ ਸਾਥੀਆਂ ਵੱਲੋਂ ਆਪਣੇ ਕੋਲ ਵੀਡੀਓ ਸ਼ੇਅਰ ਕੀਤੀ ਗਈ ਹੈ, ਜੋ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਸ਼ੇਅਰ ਕੀਤੀ ਹੈ ਤੇ ਉਹ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਨ ਲੱਗੇ ਹਾਂ। ਹਾਂਜੀ ਸਾਥੀਓ, ਇਹ ਵੀਡੀਓ ਤੁਸੀਂ ਧਿਆਨ ਨਾਲ ਸੁਣ ਲੈਣੀ ਹੈ।
ਔਰ ਲਗਭਗ ਜਿਹੜੀ ਭਰਤੀ ਦੀ ਜਿਹੜੀ ਪ੍ਰੋਵੀਜ਼ਨਲ ਲਿਸਟ ਔਰ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ, ਉਹ ਦੋਨੋਂ ਲਿਸਟਾਂ ਜਾਰੀ ਹੋ ਚੁੱਕੀਆਂ ਨੇਗੀਆਂ। ਚਾਹੀਦਾ ਕੀ ਸੀਗਾ, ਲਗਭਗ ਪੱਚੀ ਦਿਨਾਂ ਦਾ ਸਮਾਂ ਹੋ ਚੁੱਕਿਆ ਉਹ ਸਿਲੈਕਸ਼ਨ ਲਿਸਟ ਨੂੰ ਆਏ ਹੋਏ। ਚਾਹੀਦਾ ਸਰਕਾਰ ਨੂੰ ਕੀ ਸੀਗਾ, ਦੋ ਤੋਂ ਚਾਰ ਦਿਨਾਂ ਦੇ ਵਿੱਚ ਸਟੇਸ਼ਨ ਚੁਆਇਸ ਕਰਾ ਕੇ ਉਹ ਜਿਹੜਾ ਸਤੇ ਆਪਣਾ ਸਾਥੀਆਂ ਨੂੰ ਜਿਹੜੇ ਹੈਗਾ ਕੇਡਰ ਨੂੰ, ਟੀਟੀਟੀ ਤੇਈ ਸੌ ਚੌਂਹਠ ਕੇਡਰ ਨੂੰ ਜਿਹੜਾ ਹੈਗਾ ਉਹਨਾਂ ਦੀ joining ਕਰਵਾ ਸਕਦੀ ਸੀ। ਇੱਕ ਪਾਸੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਮਾਨਯੋਗ ਔਰ ਮਾਨਯੋਗ ਭਗਵੰਤ ਮਾਨ ਜੀ ਸਿੱਖਿਆ ਦੇ ਮਿਆਰ ਨੂੰ ਜਿਹੜਾ ਉੱਚਾ ਚੱਕਣ ਦੇ ਵੱਡੇ ਵੱਡੇ ਦਾਅਵੇ ਕਰਦੇ ਨੇ ਤੇ ਅਸੀਂ ਅੱਜ ਇੰਨੇ ਨਿਯੁਕਤੀ ਪੱਤਰ ਵੰਡ ਰਹੇ ਹਾਂ ਅੱਜ ਅਸੀਂ, ਕਿਉਂਕਿ ਸੱਤਾ ਦੇ ਵਿੱਚ ਸਰਕਾਰ ਲਿਆਉਣ ਵਾਲੇ ਵੀ ਕੌਣ ਨੇ? ਇਹੀ ਨੌਜਵਾਨ ਨੇ, ਇਹੀ ਬੇਰੁਜ਼ਗਾਰ ਨੇ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਸੱਤਾ ਦੇ ਵਿੱਚ ਲੈ ਕੇ ਆਏ। ਭਗਵੰਤ ਮਾਨ ਜੀ ਕਹਿੰਦੇ ਸੀ, ਮਾਨਯੋਗ ਮੁੱਖ ਮੰਤਰੀ ਪੰਜਾਬ, ਕੇ ਜਦੋਂ ਸਾਡੀ ਸਰਕਾਰ ਆ ਗਈ ਹਰਾ ਪੈਨ ਜਿਹੜਾ ਤੁਹਾਡੇ ਵਾਸਤੇ ਬੇਰੁਜ਼ਗਾਰਾਂ ਵਾਸਤੇ ਚੱਲੂਗਾ। ਪਰ ਅੱਜ ਲਗਭਗ ਢਾਈ ਸਾਲਾਂ ਦੀ ਸਰਕਾਰ ਹੋ ਚੁੱਕੀ ਆ। ਢਾਈ ਸਾਲ ਦੇ ਵਿੱਚ ਇੱਕ ਵੀ ਜਿਹੜੀ ਮੀਟਿੰਗ ਆ, ਸਿੱਖਿਆ ਮੰਤਰੀ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਮੀਟਿੰਗ ਹੋਈਆਂ, ਲੇਕਿਨ ਉਹਦੇ ਵਿੱਚ ਮਿਲਿਆ ਕਿ ਜਸਟ ਇੱਕ ਲੋਲੀਪੋਪ। ਸਿੱਖਿਆ ਮੰਤਰੀ ਜਿਹੜਾ ਲਾਸਟ ਟਾਈਮ ਸਾਡਾ ਇੱਕ ਰੋਡ ਸ਼ੋਅ ਦੇ ਦੌਰਾਨ ਅਸੀਂ ਭਗਵੰਤ ਮਾਨ ਜੀ ਨੂੰ ਵੀ ਮੰਗ ਪੱਤਰ ਦਿੱਤਾ ਗਿਆ, ਲੇਕਿਨ ਕੋਈ ਵੀ ਗੌਰ ਆ ਜਿਹੜਾ ਉਸ ਦੇ ਬਾਰੇ ਜਿਹੜੇ ਕਿ ਨਹੀਂ ਕੀਤੀ। ਫਿਲਹਾਲ ਸਾਡੀ ਇਹੀ ਮੰਗ ਆ ਕਿ ਜਿਹੜੇ ਸਾਡੇ ਤੇਈ ਸੌ ਚੌਂਹਠ ਦੀ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਜਾਰੀ ਹੋ ਚੁੱਕੀ ਆ, ਇਹਨਾਂ ਸਾਥੀਆਂ ਨੂੰ ਜਿਹੜਾ ਹੈਗਾ ਜਲਦੀ ਤੋਂ ਜਲਦੀ ਤੇਈ ਸੌ ਚੌਂਹਠ ਭਰਤੀ ਨੂੰ ਕੰਪਲੀਟ ਕੀਤਾ ਜਾਵੇ, ਇਹਨਾਂ ਨੂੰ ਜਲਦੀ ਸਟੇਸ਼ਨ ਚੁਆਇਸ ਕਰਾ ਕੇ ਜਿਹੜਾ ਹੈਗਾ ਨੌਕਰੀ ਦੇ ਉੱਤੇ ਬਿਠਾਇਆ ਜਾਵੇ, ਭੇਜਿਆ ਜਾਵੇ, ਕਿਉਂਕਿ ਲਗਭਗ ਸਾਢੇ ਚਾਰ ਸਾਲ ਦਾ ਸਮਾਂ ਹੋ ਚੁੱਕਿਆ ਇੰਤਜ਼ਾਰ ਕਰਦੇ। ਬਹੁਤ ਸਾਰੇ ਜਿਹੜੇ ਸਾਥੀ ਨੇ ਜਿਹੜੇ ਸਾਡੇ ਇਸ ਦੁਨੀਆ ਤੋਂ ਚਲੇ ਗਏ, ਲੇਕਿਨ ਜੇ ਅਸੀਂ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਨਹੀਂ ਮੰਨਿਆ ਜਾਂਦਾ, ਤਾਂ ਜਿਹੜਾ ਸਾਡਾ ਜਿਹੜਾ ਹੋਰ ਵੀ ਤਿੱਖਾ ਰੂਪ ਆ ਜਿਹੜਾ ਸੰਘਰਸ਼ ਦਾ ਹੋਰ ਵੀ ਦੇਖਣ ਨੂੰ ਨਹੀਂ, ਇਹ ਸਰ ਸਾਡਾ ਜਿਹੜਾ ਪੱਕਾ ਮੋਰਚਾ ਜਿਹੜਾ ਜਿੰਨਾ ਸਮਾਂ ਸਾਡੇ ਨਿਯੁਕਤੀ ਪੱਤਰ ਜਾਰੀ ਨਹੀਂ ਹੁੰਦੇ ਓਨਾ ਸਮਾਂ ਅਸੀਂ ਡਟੇ ਰਹਾਂਗੇ।
ਧਰਨਾ ਅੱਜ ਦਾ ਹੀ ਹੈ ਜੀ ਇਹ?
ਜੇਕਰ ਇਹਦੇ ਵਿੱਚ ਕੋਈ ਵੀ ਸਾਡਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਸਿੱਧੀ ਸਿੱਧੀ ਪੰਜਾਬ ਸਰਕਾਰ ਹੋਊਗੀ।
ਧਰਨਾ ਕੰਟੀਨਿਊ ਚੱਲੇਗਾ ਜੀ?
ਧਰਨਾ ਕੰਟੀਨਿਊ ਚੱਲੇਗਾ ਜੀ, ਪੱਕਾ ਮੋਰਚਾ ਇੱਥੇ ਹੀ ਚੱਲੂਗਾ ਜਿੰਨਾ ਸਮਾਂ ਜਿਹੜੇ ਉਹਨਾਂ ਨੂੰ ਜਿਹੜੇ joining ਲੈਟਰ ਜਿਹੜੇ ਨਹੀਂ ਭੇਜੇ ਜਾਂਦੇ ਜੀ। ਕਿਤੇ ਨਾ ਕਿਤੇ।
ਤਾਂ ਸਾਥੀਓ, ਤੁਸੀਂ ਜਿਹੜੀ ਜਾਣਕਾਰੀ ਸੁਣ ਚੁੱਕੇ ਹੋ, ਜਿਹੜੀ ਸਾਥੀਆਂ ਵੱਲੋਂ ਸ਼ੇਅਰ ਕੀਤੀ ਗਈ ਵੀ ਅਜੇ ਤੱਕ ਜਿਹੜੀ ਵਿਭਾਗ ਦੇ ਨਾਲ ਹੀ ਜਿਹੜਾ ਉੱਥੇ ਜਾ ਕੇ ਇਹ ਕੰਮ ਨੂੰ ਜਲਦੀ ਨਿਬੇੜਨਾ ਹੈ। ਤਾਂ ਸਾਥੀਓ, ਹੁਣ ਤੁਹਾਨੂੰ ਪਤਾ ਵੀ ਹੈ, ਸਿੱਖਿਆ ਵਿਭਾਗ ਦਾ ਅੰਬ ਸਾਹਿਬ ਗੁਰਦੁਆਰੇ ਤੋਂ ਨੇੜੇ ਐਡਰੈਸ ਹੈ। ਸਾਰੇ ਸਾਥੀ ਜਿੰਨੇ ਵੱਧ ਤੋਂ ਵੱਧ ਉੱਥੇ ਪਹੁੰਚ ਸਕਦੇ ਹੋ ਤੇ ਉੱਥੇ ਸਾਥ ਦਿਓ। ਸਾਥ ਦਿਓਗੇ ਤੇ ਤਾਂ ਹੀ ਜਿਹੜਾ ਅਗਲਾ ਪ੍ਰੋਸੈਸ ਤੁਹਾਡਾ ਹੋਣਾ ਹੈ। ਇੰਨੀ ਜਾਣਕਾਰੀ ਜਿਹੜੀ ਆਪਣੇ ਤੱਕ ਪਹੁੰਚੀ ਸੀ, ਜੋ ਮੀਡੀਆ ਸਾਥੀਆਂ ਨੂੰ ਵੀ ਜਾਣਕਾਰੀ ਦਿੱਤੀ ਗਈ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਸਾਥੀਓ, ਇੱਕ ਵਾਰ ਫੇਰ ਹੀ ਕਹਿੰਦੇ ਆ, ਘਰਾਂ 'ਚ ਬੈਠ ਕੇ ਤੁਹਾਡਾ ਕੁਝ ਨਹੀਂ ਹੋਣਾ। ਜੇ ਦੋ ਹਜ਼ਾਰ ਕੈਂਡੀਡੇਟ ਦੀ ਲਿਸਟ ਆਈ ਹੈ ਤਾਂ ਦੋ ਦਾ ਦੋ ਹਜ਼ਾਰ ਕੈਂਡੀਡੇਟ ਉੱਥੇ ਪਹੁੰਚੋ, ਜਾਂ ਹਜ਼ਾਰ ਕੈਂਡੀਡੇਟ ਵੀ ਪਹੁੰਚਦਾ ਹੈ ਤਾਂ ਜਿਹੜਾ ਉੱਥੇ ਜਾ ਕੇ ਜਿਹੜੀ ਤੁਹਾਡਾ ਪ੍ਰੋਸੈਸ ਜਲਦੀ ਹੋ ਸਕਦਾ ਹੈ ਤੇ ਜਲਦੀ ਤੁਹਾਨੂੰ joining ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਇੰਨੀ ਜਾਣਕਾਰੀ ਜਿਹੜੀ ਧਰਨੇ ਸੰਬੰਧੀ ਆਪਾਂ ਤੁਹਾਡੇ ਸਾਹਮਣੇ ਰੱਖੀ। ਬਾਕੀ ਜੇ ਤੁਹਾਨੂੰ ਅਗਲੀ ਲਿਸਟ ਦੇ ਕੋਈ ਕੱਟ ਆਫ ਸੰਬੰਧੀ ਹੈਗਾ ਤਾਂ ਉਹ ਤੁਸੀਂ ਆਪਣੇ ਚੈਨਲ ਤੇ ਕੱਟ ਆਫ ਵੀਡੀਓ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਦੂਸਰੀ ਗੱਲ ਆਪਾਂ ਕਰਦੇ ਹਾਂ ਵੀ ਸਾਥੀਓ, ਜਿਹੜੇ ਸਾਥੀਆਂ ਦੇ ਨੰਬਰ ਘੱਟ ਵੀ ਹੈਗੇ ਜਾਂ ਸਿਲੈਕਸ਼ਨ ਲਿਸਟ 'ਚ ਨਾਮ ਨਹੀਂ ਹੈਗਾ, ਉਹ ਵੀ ਸਾਥੀ ਸਾਥ ਦਿਓ। ਜੇ ਇਹਨਾਂ ਨੂੰ joining ਮਿਲੇਗੀ ਤਾਂ ਹੀ ਤੁਹਾਡਾ ਨੰਬਰ ਜਿਹੜਾ ਅੱਗੇ ਆਏਗਾ। ਹਾਂਜੀ, ਇੰਨੀ ਜਾਣਕਾਰੀ ਦੇ ਬਾਅਦ ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਜੋ ਜੁੜੇ। ਸਾਰੀਆਂ ਸਾਥੀਆਂ ਤੱਕ ਜਿਹੜੀ ਜਾਣਕਾਰੀ ਜ਼ਰੂਰ ਸ਼ੇਅਰ ਕੀਤੀ ਜਾਵੇ। Thank you ਜੀ।